ਇੱਕ ਤੋਂ ਵੱਧ ਬਲਾਕ ਹੈਗੇ ਆ ਜਿਹੜੇ ਵੀ ਵਿਧਾਨ ਸਭਾ ਦੇ ਵਿੱਚ, ਉਹਨਾਂ ਨੂੰ ਇਹ ਤੋੜ ਕੇ ਇੱਕ ਬਲਾਕ ਬਣਾਉਣਾ ਚਾਹੁੰਦੇ ਆ।
ਹੈ ਜੀ, ਆਲਰੇਡੀ ਰੋਜ਼ ਧਰਨਾ ਲੱਗ ਰਿਹਾ ਉੱਥੇ। ਸੋਮਵਾਰ ਦੇ ਦਿਨ ਸਾਡਾ ਧਰਨਾ ਵੱਡਾ ਹੁੰਦਾ ਜੀ। ਅਸੀਂ ਹੁਣ ਇਹ ਐਦ ਕਰੀਏ ਵੀ ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦੇ ਫੈਸਲਾ, ਓਨਾ ਚਿਰ ਸਾਡਾ ਧਰਨਾ ਜਾਰੀ ਰਹੂਗਾ।
ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਅਸੀਂ ਇਹ ਮੰਗ ਰੱਖੀ ਹੈ ਕਿ ਜੇ ਤੁਸੀਂ ਇਹ ਬਲਾਕ ਤੋੜੋਗੇ ਤਾਂ ਸਾਡੇ ਬਹੁਤ ਸਾਰੇ ਆਮ ਲੋਕਾਂ ਨੂੰ, ਗਰੀਬਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਣਾ ਹੈ, ਕਿਉਂਕਿ
ਹਲਕੇ ਦੇ ਵਿੱਚ ਦੋ ਤੋਂ ਤਿੰਨ ਬਲਾਕ ਨੇ, ਉਹ ਬਲਾਕ ਤੋੜ ਕੇ ਉਹਨਾਂ ਦੀ ਜਿਹੜੀਆਂ ਸੀਟਾਂ ਅਸੈਸ ਕੀਤੀਆਂ ਹੋਈਆਂ ਅਧਿਕਾਰੀਆਂ ਤੇ ਕਰਮਚਾਰੀਆਂ ਦੀਆਂ, ਉਹ ਉੱਥੇ ਖਤਮ ਕਰ ਦਿੱਤੀਆਂ ਜਾਣਗੀਆਂ ਤੇ
ਜਿਹੜੇ ਕਿ ਸਾਡੇ ਭਿੱਖੀ ਬਲਾਕ ਨੂੰ ਤੋੜਨ ਦੇ ਸੰਬੰਧ ਦੇ ਵਿੱਚ ਪੇਂਡੂ ਵਿਕਾਸ ਮਹਿਕਮੇ ਵੱਲੋਂ ਚਿੱਠੀ ਜਾਰੀ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲੰਬਾ ਧਰਨਾ ਚੱਲ ਰਿਹਾ ਹੈ।
ਇਹਨਾਂ ਦਾ ਮਨਸ਼ਾ ਜਿਹੜੀ ਹੈਗੀ ਇਹਨਾਂ ਦੀ ਇਹ ਹੈ, ਪਹਿਲਾਂ ਅਕਾਲੀ ਦਲ ਨੇ ਕੀਤਾ ਸੀ ਕਿ ਇੱਕ ਐਮਐਲਏ ਇੱਕ ਸਬ ਡਿਵੀਜ਼ਨ, ਤੁਹਾਡੇ ਧਿਆਨ 'ਚ ਹੋਣਾ ਹੈ, ਪਰ ਅਖੀਰ ਨੂੰ ਉਹ ਸਾਰੇ ਉਹ ਫੈਸਲਿਆਂ ਦਾ ਅਕਾਲੀ ਦਲ ਨੂੰ ਵੀ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੋਇਆ। ਔਰ ਹੁਣ
ਕਿ ਸਰਕਾਰ ਨੂੰ ਚਾਹੀਦਾ ਸੀ ਵੀ ਇੱਕ ਵਾਰੀ ਆਪਾਂ ਲੋਕਾਂ ਦੀ ਰਾਏ ਲੈ ਲੈਂਦੇ, ਲੋਕਾਂ ਤੋਂ ਪੁੱਛ ਲੈਂਦੇ ਬਈ ਉਹ ਸਹਿਮਤ ਨੇ, ਪੰਚਾਇਤਾਂ ਤੋਂ ਪੁੱਛ ਲੈਂਦੇ, ਬਲਾਕ ਸੰਮਤੀ ਮੈਂਬਰਾਂ ਤੋਂ ਪੁੱਛ ਲੈਂਦੇ।
ਅੱਜ ਦੇ ਜਿਹੜਾ ਮੰਗ ਪੱਤਰ ਦਿੱਤਾ ਜੀ ਅਸੀਂ, ਇਹ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਪੰਜਾਬ ਵੱਲੋਂ ਇੱਕ ਸਾਰੇ ਜ਼ਿਲ੍ਹਿਆਂ ਦੇ ਵਿੱਚ ਡੀਡੀਪੀਓ ਸਾਹਿਬ ਨੂੰ ਇੱਕ ਲੈਟਰ ਕੱਢੇ ਗਏ ਨੇ, ਜਿਹਦੇ ਵਿੱਚ ਇਹਨਾਂ ਨੇ ਬਲਾਕਾਂ ਦੇ ਪੁਨਰਗਠਨ ਦੀ ਗੱਲ ਕੀਤੀ ਹੈ ਕਿ ਬਲਾਕਾਂ ਨੂੰ ਜਿਹੜਾ ਹੈਗਾ, ਜਿਵੇਂ ਜਿੱਥੇ ਇੱਕ ਤੋਂ ਵੱਧ ਬਲਾਕ ਹੈਗੇ ਆ ਜਿਹੜੇ ਵੀ ਵਿਧਾਨ ਸਭਾ ਦੇ ਵਿੱਚ, ਉਹਨਾਂ ਨੂੰ ਇਹ ਤੋੜ ਕੇ ਇੱਕ ਬਲਾਕ ਬਣਾਉਣਾ ਚਾਹੁੰਦੇ ਆ। ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਅਸੀਂ ਇਹ ਮੰਗ ਰੱਖੀ ਹੈ ਕਿ ਜੇ ਤੁਸੀਂ ਇਹ ਬਲਾਕ ਤੋੜੋਗੇ ਤਾਂ ਸਾਡੇ ਬਹੁਤ ਸਾਰੇ ਆਮ ਲੋਕਾਂ ਨੂੰ, ਗਰੀਬਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਣਾ ਹੈ, ਕਿਉਂਕਿ ਜਿਹੜੇ ਪਹਿਲਾਂ ਬਲਾਕ ਬਣੇ ਹੋਏ ਆ ਆਲਰੇਡੀ, ਉਹ ਪੂਰੀ ਡਿਸਟੈਂਸ ਨੂੰ ਧਿਆਨ 'ਚ ਰੱਖਦੇ ਹੋਏ, ਪਿੰਡਾਂ ਦੀ ਦੂਰੀ ਨੂੰ ਧਿਆਨ 'ਚ ਰੱਖਦੇ ਹੋਏ ਉਹ ਬਣੇ ਹੋਏ ਆ, ਤਾਂ ਕਿ ਲੋਕਾਂ ਨੂੰ 5-7 ਕਿਲੋਮੀਟਰ ਤੋਂ ਵੱਧ ਦਾ ਸਫ਼ਰ ਜਿਹੜਾ ਹੈਗਾ ਉਹ ਨਾ ਕਰਨਾ ਪਵੇ। ਔਰ ਜੇਕਰ ਤੁਸੀਂ ਇਹ ਬਲਾਕ ਤੋੜ ਦਿਓਗੇ ਤਾਂ 40-40, 50-50 ਕਿਲੋਮੀਟਰ ਤੋਂ ਜਿਹੜਾ ਹੈਗਾ ਪਿੰਡਾਂ ਦੇ ਲੋਕਾਂ ਨੂੰ ਖੱਜਲ ਖੁਆਰੀ ਉੱਥੋਂ ਆਉਣਾ ਪਿਆ ਕਰੂਗਾ, ਉਹਨਾਂ ਦੇ ਕੰਮ ਜਿਹੜੇ ਹੈਗੇ ਆ ਦਫ਼ਤਰਾਂ ਦੇ ਵਿੱਚ ਰੁਲਣਗੇ। ਇੱਕ ਪਾਸੇ ਤਾਂ ਸਰਕਾਰ ਗੱਲ ਕਰਦੀ ਹੈ ਕਿ ਅਸੀਂ ਸਾਰੀਆਂ ਸਹੂਲਤਾਂ ਘਰ ਬੈਠਿਆਂ ਨੂੰ ਦੇਣੀਆਂ ਨੇ। ਦੂਜੇ ਪਾਸੇ ਜਿਹੜਾ ਹੈਗਾ ਤੁਸੀਂ ਬਲਾਕਾਂ ਨੂੰ ਤੋੜ ਰਹੇ ਹੋ ਔਰ ਬਲਾਕਾਂ ਨੂੰ ਤੋੜਨ ਦੇ ਨਾਲ ਜਿਹੜਾ ਹੈਗਾ ਤੁਸੀਂ ਇੱਕ ਤਾਂ ਸੱਤਾ ਦਾ ਕੇਂਦਰੀਕਰਨ ਕਰ ਰਹੇ ਹੋ ਵੀ ਇੱਕ ਤੁਹਾਡੇ ਐਮਐਲਏ ਦੇ ਹੇਠਾਂ ਜਿਹੜਾ ਹੈਗਾ ਇੱਕ ਬਲਾਕ ਆ ਜੇ ਤੇ ਉਹ ਜਿਹੜਾ ਹੈਗਾ ਤਾਕਤਵਰ ਹੋ ਜੇ। ਇੱਕ ਤਾਂ ਵੱਡਾ ਰੀਜ਼ਨ ਤਾਂ ਇਹਨਾਂ ਦਾ ਮਨਸ਼ਾ ਜਿਹੜੀ ਹੈਗੀ ਇਹਨਾਂ ਦੀ ਇਹ ਹੈ। ਪਹਿਲਾਂ ਅਕਾਲੀ ਦਲ ਨੇ ਕੀਤਾ ਸੀ ਕਿ ਇੱਕ ਐਮਐਲਏ ਇੱਕ ਸਬ ਡਿਵੀਜ਼ਨ, ਤੁਸੀਂ ਤੁਹਾਡੇ ਧਿਆਨ 'ਚ ਹੋਣਾ, ਪਰ ਅਖੀਰ ਨੂੰ ਉਹ ਸਾਰੇ ਉਹ ਫੈਸਲਿਆਂ ਦਾ ਅਕਾਲੀ ਦਲ ਨੂੰ ਵੀ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਹੁਣ ਉਸੇ ਤਰੀਕੇ ਦੇ ਨਾਲ ਉਹਨਾਂ ਦੇ ਪੈਟਰਨ ਤੇ ਹੀ ਇਹ ਇੱਕ ਸਰਕਾਰ ਚੱਲ ਰਹੀ ਹੈ ਔਰ ਇਹਨਾਂ ਨੇ ਵੀ ਜਿਹੜਾ ਹੈਗਾ ਇਸ ਤਰੀਕੇ ਨਾਲ ਕਰਤਾ ਕਿ ਇੱਕ ਐਮਐਲਏ ਇੱਕ ਬਲਾਕ। ਔਰ ਇਸ ਕਰਕੇ ਅਸੀਂ ਜਿਹੜਾ ਹੈਗਾ ਮੰਗ ਪੱਤਰ ਅੱਜ ਦਿੱਤਾ ਹੈ ਕਿ ਜਿਹੜਾ ਹੈਗਾ ਇਹ ਫੈਸਲਾ ਤੁਹਾਡਾ ਇਹ ਬਿਲਕੁਲ ਤੁਗਲਕੀ ਫੈਸਲਾ ਹੈਗਾ। ਤੁਸੀਂ ਜਿਹੜਾ ਹੈਗਾ ਇਸ ਫੈਸਲੇ ਤੇ ਪੂਰਨ ਜਿਹੜਾ ਦੁਬਾਰਾ ਵਿਚਾਰ ਕਰੋ ਤਾਂ ਕਿ ਜਿਹੜਾ ਹੈਗਾ ਬਲਾਕਾਂ ਜਿੱਥੇ ਹੈਗੇ ਹੈ ਉਹ ਉੱਥੇ ਰੱਖੇ ਜਾਣ। ਇਹ ਇੱਕ ਗੱਲ ਹੋਰ ਜਿਹੜੀ ਕਿ ਇਹ 2011 ਦੀ ਜਨਗਣਨਾ ਨੂੰ ਆਧਾਰਿਤ ਬਣਾ ਕੇ ਜਿਹੜਾ ਹੈਗਾ ਬਲਾਕਾਂ ਨੂੰ ਤੋੜਨ ਦੀ ਗੱਲ ਕਰਦੇ ਆ, ਜਦ ਕਿ ਹੁਣ 2025 ਚੱਲ ਰਿਹਾ, 14 ਸਾਲ ਚ ਕਿੰਨੀ ਜਨਸੰਖਿਆ ਹੋਰ ਵੱਧ ਗਈ ਹੋਣੀ ਹੈ। ਬਲਾਕਾਂ ਦੀ ਬਣਾਉਣ ਦੀ ਹੋਰ ਲੋੜ ਹੈ, ਨਾ ਕਿ ਉਹਨਾਂ ਚੋਂ ਜਿਹੜੇ ਬਣੇ ਹੋਏ ਆ ਉਹਨਾਂ ਚੋਂ ਵੀ ਘਟਾਉਣ ਦੀ।
ਕਿ ਸਾਡੇ ਵੱਡੇ ਵੀਰ ਬਾਈ ਵਿੱਕੀ ਨੇ ਜਿਹਨੂੰ ਦੱਸਿਆ ਕਿ ਸਾਡੀ ਸਾਰੀ ਕਾਂਗਰਸ ਪਾਰਟੀ ਵੱਲੋਂ, ਜ਼ਿਲ੍ਹਾ ਦੀ ਟੀਮ ਵੱਲੋਂ ਅੱਜ ਡੀਸੀ ਸਾਹਿਬ ਨੂੰ ਜਿਹੜੇ ਕਿ ਸਾਡੇ ਭਿੱਖੀ ਬਲਾਕ ਨੂੰ ਤੋੜਨ ਦੇ ਸੰਬੰਧ ਦੇ ਵਿੱਚ ਪੇਂਡੂ ਵਿਕਾਸ ਮਹਿਕਮੇ ਕੰਨੀਓਂ ਚਿੱਠੀ ਜਾਰੀ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲੰਬਾ ਧਰਨਾ ਚੱਲ ਰਿਹਾ ਹੈ। ਉਹਦੇ ਸੰਬੰਧ ਵਿੱਚ ਅੱਜ ਅਸੀਂ ਵੀ ਕਾਂਗਰਸ ਪਾਰਟੀ ਵੱਲੋਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਇਹ ਬਲਾਕ ਤੋੜਨ ਦੇ ਨਾਲ ਲੋਕਾਂ ਨੂੰ ਬੜੀ ਪਰੇਸ਼ਾਨੀ ਆਉਣੀ ਹੈ, ਕਿਉਂਕਿ ਢੈਪੀ ਜਿਹੜੇ ਸਾਡੇ ਦੂਰ ਪਿੰਡ ਨੇ ਉਹਨਾਂ ਨੂੰ ਮਾਨਸਾ ਤਕਰੀਬਨ 30 ਕਿਲੋਮੀਟਰ ਪੈ ਜਾਂਦਾ। ਜਿਵੇਂ ਆਪਾਂ ਮਾਨਸਾ ਜ਼ਿਲ੍ਹਾ ਤੋੜਦੀ ਆਪਾਂ ਨੂੰ ਬਠਿੰਡਾ ਜਾਣਾ ਪੈ ਜੇ, ਉਸ ਤਰ੍ਹਾਂ ਦਾ ਲੋਕਾਂ ਵਾਸਤੇ ਮਾਹੌਲ ਹੋ ਜਾਊਗਾ। ਆਮ ਬੰਦਾ, ਗਰੀਬ ਬੰਦਾ ਜਿਹਦੇ ਕੋਲ ਸੰਦ ਆਪਣਾ ਮੋਟਰਸਾਈਕਲ, ਕਾਰ, ਗੱਡੀ ਨਹੀਂ ਹੈਗੀ, ਉਹਨਾਂ ਨੂੰ ਬੜਾ ਮੁਸ਼ਕਿਲ ਗਰਮੀ ਦੇ ਵਿੱਚ, ਠੰਡ ਦੇ ਵਿੱਚ ਬੱਸਾਂ ਤੇ ਆਉਣਾ ਬਹੁਤ ਔਖਾ ਹੋਊਗਾ। ਕਿਉਂਕਿ ਸਰਕਾਰ ਨੂੰ ਚਾਹੀਦਾ ਸੀ ਵੀ ਇੱਕ ਵਾਰੀ ਆਪਾਂ ਲੋਕਾਂ ਦੀ ਰਾਏ ਲੈ ਲੈਂਦੇ, ਲੋਕਾਂ ਤੋਂ ਪੁੱਛ ਲੈਂਦੇ ਬਈ ਉਹ ਸਹਿਮਤ ਨੇ, ਪੰਚਾਇਤਾਂ ਤੋਂ ਪੁੱਛ ਲੈਂਦੇ, ਬਲਾਕ ਸੰਮਤੀ ਮੈਂਬਰਾਂ ਤੋਂ ਪੁੱਛ ਲੈਂਦੇ। ਇਹ ਧੱਕੇਸ਼ਾਹੀ ਦੇ ਨਾਲ ਇਹ ਬਲਾਕਾਂ ਤੋੜਨ ਦੀ ਸਰਕਾਰ ਵੱਲੋਂ ਮੁਹਿੰਮ ਵਿੱਢੀ ਹੈ। ਅਸੀਂ ਆਪਦੀ ਪਾਰਟੀ ਵੱਲੋਂ ਤੇ ਇੱਕ ਸਮਾਜਿਕ ਤੌਰ ਤੇ ਸੋਸ਼ਲ ਵਰਕਰ ਕੰਨੀਓਂ ਅੱਜ ਅਸੀਂ ਇਸ ਬਲਾਕ ਤੋੜਨ ਦਾ ਵਿਰੋਧ ਕਰਦੇ ਹਾਂ ਤੇ ਜਿਵੇਂ ਕੋਈ ਸਾਡੇ ਲੋਕਲ ਉੱਥੋਂ ਦੇ ਪੰਚਾਇਤਾਂ ਤੇ ਸਾਡੇ ਜਥੇਬੰਦੀਆਂ ਤੇ ਸਾਡੀ ਪਾਰਟੀ ਹੁਕਮ ਕਰੂਗੀ, ਇਸੇ ਤਰ੍ਹਾਂ ਅਸੀਂ ਪ੍ਰੋਟੈਸਟ ਜਾਰੀ ਰੱਖਾਂਗੇ।
ਰਵਿੰਦਰ ਭਾਰਦਵਾਜ ਜੀ, ਮੈਂ ਇਸ ਸੰਬੰਧ ਚ ਕਹਿਣਾ ਚਾਹੁੰਦਾ ਵੀ ਸਰਕਾਰ ਜਿਹੜੀ ਇਹ ਵਾਅਦਾ ਕਰਕੇ ਆਈ ਸੀ ਵੀ ਅਸੀਂ ਨੌਕਰੀਆਂ ਦੇਵਾਂਗੇ ਵੱਡੇ ਪੱਧਰ ਤੇ, ਪਰ ਬਲਾਕ ਤੋੜ ਕੇ ਜਿਹੜੇ ਮਾਨਸਾ ਡਿਸਟ੍ਰਿਕਟ ਦੇ ਵਿੱਚ ਇੱਕ ਹਲਕੇ ਦੇ ਵਿੱਚ 2 ਤੋਂ 3 ਬਲਾਕ ਨੇ, ਉਹ ਬਲਾਕ ਤੋੜ ਕੇ ਉਹਨਾਂ ਦੀ ਜਿਹੜੀਆਂ ਸੀਟਾਂ ਅਸੈਸ ਕੀਤੀਆਂ ਹੋਈਆਂ ਅਧਿਕਾਰੀਆਂ ਤੇ ਕਰਮਚਾਰੀਆਂ ਦੀਆਂ, ਉਹ ਉੱਥੇ ਖਤਮ ਕਰ ਦਿੱਤੀਆਂ ਜਾਣਗੀਆਂ ਤੇ ਜਿਹੜੇ ਹਲਕਾ ਪੱਧਰ ਤੇ ਇੱਕ ਬਲਾਕ ਬਣਾ ਕੇ ਜਿਹੜੀਆਂ ਸੀਟਾਂ ਉੱਥੇ ਖਾਲੀ ਪਈਆਂ ਨੇ, ਉਹਨਾਂ ਸੀਟਾਂ ਨੂੰ ਇਹਨਾਂ ਨੂੰ ਟਰਾਂਸਫਰ ਕਰਕੇ ਜਾਂ ਉਹਨਾਂ ਨੂੰ ਮਰਜ ਕਰਕੇ ਉਹਨਾਂ ਦੇ ਵਿੱਚ ਉਹਨਾਂ ਨੂੰ ਭਰ ਦਿੱਤੀਆਂ ਜਾਣਗੀਆਂ। ਇੱਕ ਕਾਰਨ ਸਰਕਾਰ ਦਾ ਇਹ ਵੀ ਹੈ, ਜਿਹੜੀ ਕਹਿੰਦੀ ਸੀ ਅਸੀਂ ਵੱਧ ਤੋਂ ਵੱਧ ਜਿਹੜੀਆਂ ਜੌਬ ਦੇਵਾਂਗੇ, ਸਰਕਾਰੀ ਜੌਬ ਦੇਵਾਂਗੇ, ਇਹ ਸੀਟਾਂ ਖਤਮ ਕਰਨ ਲੱਗੀ ਹੋਈ ਹੈ ਸਰਕਾਰ। ਇੰਨੇ ਕੁ ਸ਼ਬਦ ਮੈਂ ਕਹਿਣਾ ਚਾਹੁੰਦਾ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦਾ ਮੈਂ ਪ੍ਰੈਸ ਦਾ, ਜਿਹੜੇ ਅੱਜ ਸਾਡੀ ਮਾਨਸਾ ਜ਼ਿਲ੍ਹੇ ਦੀ ਸਾਡੀ ਟੀਮ ਨੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਅਸੀਂ ਬਲਾਕ ਵੱਲੋਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜੀ ਬਲਾਕ ਸਾਡੇ 33 ਪਿੰਡਾਂ ਦਾ ਬਲਾਕ ਹੈ, ਇਹਦੇ ਵਿੱਚ ਜ਼ਿਆਦਾ ਨੁਕਸਾਨ ਨਰੇਗਾ ਦੇ ਜਿਹੜੇ ਮਤਲਬ ਕਿ ਉੱਥੇ ਕੰਮ ਕਰਦੇ ਨੇ, ਜ਼ਿਆਦਾ ਨਰੇਗਾ ਦੇ ਵਿੱਚ ਕਿੰਨੇ ਨਰੇਗਾ ਨੂੰ ਕੀ ਹੁੰਦਾ ਜੀ, ਜਿਵੇਂ ਕੋਈ ਮਾੜਾ ਮੋਟਾ ਕਿਸੇ ਦਾ ਮਸਟੋਲ ਕਢਾਉਣਾ ਹੈ ਜੀ, ਜਾਂ ਕਿਸੇ ਦਾ ਕੋਈ ਆਧਾਰ ਕਾਰਡ, ਪੈਨ ਕਾਰਡ ਨਹੀਂ ਲੱਗਿਆ ਹੁੰਦਾ, ਜਾਂ ਕੋਈ ਬੈਂਕ ਖਾਤਾ ਨਹੀਂ ਲੱਗਿਆ ਹੁੰਦਾ ਤੇ ਉਹ ਲਾਉਣਾ ਹੁੰਦਾ ਹੈ, ਤਾਂ ਸਾਡਾ ਜਿਹੜੇ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਪਿਛਲੇ ਅੱਜ 17 18 ਦਿਨਾਂ ਤੋਂ ਧਰਨਾ ਚੱਲ ਰਿਹਾ ਜੀ। ਆਲਰੇਡੀ ਰੋਜ਼ ਧਰਨਾ ਲੱਗ ਰਿਹਾ ਉੱਥੇ। ਸੋਮਵਾਰ ਦੇ ਦਿਨ ਸਾਡਾ ਧਰਨਾ ਵੱਡਾ ਹੁੰਦਾ ਜੀ। ਅਸੀਂ ਹੁਣ ਇਹ ਐਦ ਕਰੀਏ ਵੀ ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦੇ ਫੈਸਲਾ, ਓਨਾ ਚਿਰ ਸਾਡਾ ਧਰਨਾ ਜਾਰੀ ਰਹੂਗਾ। ਹੋ ਸਕਦਾ ਅਸੀਂ ਜ਼ਿਲ੍ਹੇ ਪੱਧਰ ਤੇ ਹੀ ਵੱਡਾ ਪ੍ਰਦਰਸ਼ਨ ਕਰੀਏ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ, ਸਾਡੇ ਐਮਐਲਏ ਸਾਹਿਬ ਨੂੰ ਅੱਜ 17 ਦਿਨ ਹੋ ਗਏ ਇਹਦੇ ਬਲਾਕ 'ਚ ਧਰਨਾ ਲੱਗਿਆ ਵੀ ਉਹਦੀ ਕੋਈ ਪ੍ਰਤੀਕਰਮ ਨਹੀਂ ਆਇਆ ਜੀ, ਕੋਈ ਉਹਦਾ ਬਿਆਨ ਨਹੀਂ ਆਇਆ ਵੀ ਕੀ ਹੋ ਰਿਹਾ, ਕੀ ਨਾ ਹੋ ਰਿਹਾ ਹੈ। ਇਹ ਤਾਂ ਦੇਖੋ ਆਉਣ ਵਾਲਾ ਟਾਈਮ ਪਤਾ ਲੱਗੂਗਾ ਜਦੋਂ ਇਹ ਪਿੰਡਾਂ 'ਚ ਆਉਣਗੇ 2027 ਦੇ ਵਿੱਚ। ਪਰ ਇਹ ਮੈਂ ਕਹਿੰਦਾ ਵੀ ਜਿਹੜਾ ਸਾਡਾ 33 ਪਿੰਡਾਂ ਦਾ ਬਲਾਕ ਹੈ, ਇਹਨੂੰ ਇੱਥੇ ਦੇ ਇੱਥੇ ਹੀ ਰੱਖਿਆ ਜਾਵੇ, ਇਹਨੂੰ ਤੋੜਿਆ ਨਾ ਜਾਵੇ ਜੀ।